ਗੁਰਬਾਣੀ ਦੇ ਅਨੁਸਾਰ ਜਦੋਂ ਵੀ ਰਜ਼ਾ ਦੀ ਗੱਲ ਕਰਦੇ ਹਾਂ ਤਾਂ ਹਰ ਕੋਈ ਕਹਿ ਦਿੰਦਾ ਕਿ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹੋ। ਪਰ ਰਜ਼ਾ ਨੂੰ ਪ੍ਰਵਾਨ ਕਰ ਲੈਣਾ, ਐਕਸੈਪਟ ਕਰ ਲੈਣਾ, ਇਹ ਹਰ ਕਿਸੇ ਲਈ ਸੌਖਾ ਨਹੀਂ ਹੁੰਦਾ। ਜੋ ਘਾਟੇ ਵਾਧੇ, ਦੁੱਖ ਸੁੱਖ, ਪਰੇਸ਼ਾਨੀਆਂ ਪਾਸਟ ਦੇ ਵਿੱਚ ਹੁਣ ਤੱਕ ਤੁਸੀਂ ਵੇਖੀਆਂ ਹੋਣਗੀਆਂ, ਸ਼ਾਇਦ ਉਹਨਾਂ ਨੂੰ ਮੰਨਣਾ, ਉਹਨਾਂ ਨੂੰ ਬਿਲਕੁਲ ਪ੍ਰਵਾਨ ਕਰ ਲੈਣਾ ਪ੍ਰਮਾਤਮਾ ਦਾ ਭਾਣਾ ਮੰਨਦੇ ਹੋਏ, ਇਹ ਵੀ ਸੌਖੀ ਖੇਡ ਨਹੀਂ ਹੋਣੀ, ਪਰ ਉਹਨੂੰ ਮੰਨ ਲੈਣਾ ਹੀ ਰਜ਼ਾ। ਹੁਣ ਜਿਹੜੇ ਵੀ ਹਾਲਾਤ ਜਾਂ ਜਿਹੜੀਆਂ ਵੀ ਸਿਚੁਏਸ਼ਨ ਦੇ ਵਿੱਚੋਂ ਤੁਸੀਂ ਲੰਘ ਰਹੇ ਹੋ, ਜੋ ਵੀ ਸਫ਼ਰ ਕਰ ਰਹੇ ਹੋ, ਉਹਨੂੰ ਫੇਸ ਕਰਦੇ ਜਾਣਾ ਤੇ ਪਰਮਾਤਮਾ ਤੇ ਆਸ ਰੱਖਣਾ ਕਿ ਉਹ ਵਾਹਿਗੁਰੂ ਪਰਮਾਤਮਾ ਸਭ ਕੁਝ ਠੀਕ ਕਰੇਗਾ। ਤਾਂ ਇਹ ਹੈ ਰਜ਼ਾ। ਪੁਰਾਣੇ ਸਮੇਂ ਦੇ ਵਿੱਚ ਵੇਖੋ, ਜਿੰਨੀਆਂ ਸਹੂਲਤਾਂ ਸਾਨੂੰ ਅੱਜ ਮਿਲ ਰਹੀਆਂ, ਸ਼ਾਇਦ ਸਿੱਖਾਂ ਦੇ ਕੋਲ ਓਨਾ ਕੁਝ ਨਹੀਂ ਸੀ, ਪਰ ਉਹ ਫਿਰ ਵੀ ਅੱਧੀ ਅੱਧੀ ਰੋਟੀ ਖਾ ਕੇ, ਜੰਗਲਾਂ ਦੇ ਵਿੱਚ ਰਹਿ ਕਰਕੇ ਵੀ, ਜੰਗਾਂ ਲੜਦੇ ਹੋਏ, ਸ਼ਹੀਦੀਆਂ ਪਾਉਂਦੇ ਹੋਏ ਵੀ ਰਜ਼ਾ ਦੇ ਵਿੱਚ ਰਹਿੰਦੇ ਸੀ ਤੇ ਸ਼ੁਕਰਾਨਾ ਕਰਦੇ ਸੀ ਉਸ ਪਰਮਾਤਮਾ ਦਾ। ਪਰ ਅੱਜ ਕੱਲ੍ਹ ਇੰਨਾ ਵਧੀਆ ਸਭ ਕੁਝ ਹੋਣ ਦੇ ਬਾਵਜੂਦ ਵੀ, ਏਸੀਆਂ ਵਾਲੇ ਕਮਰਿਆਂ ਦੇ ਵਿੱਚ ਸੋਫਿਆਂ ਤੇ ਬੈਠਣ ਦੇ ਬਾਵਜੂਦ ਵੀ ਮਨੁੱਖ ਪਰੇਸ਼ਾਨ ਦਾ ਪਰੇਸ਼ਾਨ ਹੈ, ਕਿਉਂਕਿ ਜੋ ਕੁਝ ਵੀ ਹੋ ਜਾਂਦਾ ਏ ਉਹਨੂੰ ਐਕਸੈਪਟ ਨਹੀਂ ਕਰ ਪਾਉਂਦਾ, ਉਹਨੂੰ ਪ੍ਰਵਾਨ ਨਹੀਂ ਕਰ ਪਾਉਂਦਾ ਤੇ ਸਦਾ ਦੁਖੀ ਰਹਿੰਦਾ ਏ। ਜੋ ਵੀ ਹੋ ਰਿਹਾ ਉਹਨੂੰ ਮੰਨ ਲਈਏ, ਉਹੀ ਪਰਮਾਤਮਾ ਦੀ ਰਜ਼ਾ ਹੁੰਦੀ ਏ। ਹਰ ਇਨਸਾਨ ਆਪਣੇ ਹਾਲਾਤਾਂ ਨੂੰ ਬਦਲਣਾ ਚਾਹੁੰਦਾ ਤੇ ਬਹੁਤ ਵਾਰ ਜਦੋਂ ਉਹ ਬਹੁਤ ਮਿਹਨਤ ਕਰਦਾ ਤਾਂ ਜੇ ਕਈ ਵਾਰ ਫਿਰ ਵੀ ਸਫਲਤਾ ਨਹੀਂ ਮਿਲਦੀ ਤਾਂ ਉਹ ਕਿਸਮਤ, ਭਾਗਾਂ, ਕਰਮਾਂ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦਾ। ਪਰ ਇਹ ਕੁਦਰਤ ਦਾ ਅਟਲ ਨਿਯਮ ਹੈ, ਇਹ ਨੇਚਰ ਆਫ ਲਾਅ ਹੈ ਕਿ ਜੇ ਮਨੁੱਖ ਆਪਣਾ 100% ਦੇਵੇ, ਪੂਰੀ ਮਿਹਨਤ ਕਰੇ, ਤਾਂ ਪਰਮਾਤਮਾ ਉਹਨੂੰ ਇੱਕ ਨਾ ਇੱਕ ਦਿਨ ਫਲ ਜ਼ਰੂਰ ਲਾਉਂਦਾ। ਤੇ ਜਿਹਨੂੰ ਅਸੀਂ ਕਿਸਮਤ ਕਹਿ ਦਿੰਨੇ ਆ, ਉਹ ਉੱਥੇ ਕਿਸਮਤ ਨਹੀਂ ਹੁੰਦੀ, ਇਹ ਮੇਰਾ ਮੰਨਣਾ ਹੈ। ਉੱਥੇ ਵੀ ਉਹ ਪਰਮਾਤਮਾ ਹੀ ਪਿੱਛੇ ਖੜ੍ਹਾ ਹੁੰਦਾ, ਕੋਈ ਨਾ ਕੋਈ ਵਿਧ ਬਣਦੀ ਏ, ਉਸ ਵਿਧ ਬਣਨ ਦੇ ਨਾਲ ਹੀ ਸਾਨੂੰ ਸਫਲਤਾ ਮਿਲਦੀ ਏ ਜਾਂ ਅਸੀਂ ਸਾਡੇ ਸੁਪਨਿਆਂ ਨੂੰ ਪੂਰਾ ਕਰਦੇ ਹਾਂ। ਤੇ ਬਹੁਤੇ ਇਨਸਾਨ ਤੇ ਕਿਸਮਤ ਤੇ ਭਾਗਾਂ ਤੇ ਗੱਲ ਛੱਡ ਕੇ ਖੁਦ ਜ਼ਿੰਦਗੀ ਦੇ ਵਿੱਚ ਆਪਣੇ ਸੁਪਨਿਆਂ ਦੇ ਪ੍ਰਤੀ, ਆਪਣੀ ਜ਼ਿੰਦਗੀ ਦੇ ਪ੍ਰਤੀ ਓਨੇ ਜ਼ਿੰਮੇਵਾਰ ਨਹੀਂ ਬਣਦੇ, ਰਿਸਪੌਂਸਿਬਿਲਟੀ ਨਹੀਂ ਚੁੱਕਦੇ। ਉਹ ਆਪਣੇ ਪਰਿਵਾਰ, ਦੋਸਤਾਂ, ਮਿੱਤਰਾਂ, ਰਿਸ਼ਤੇ ਨਾਤਿਆਂ ਨੂੰ ਬਿਲਕੁਲ ਦੋਸ਼ੀ ਠਹਿਰਾ ਕੇ, ਆਪਣੇ ਹਾਲਾਤਾਂ ਨੂੰ ਦੋਸ਼ੀ ਠਹਿਰਾ ਕੇ ਖੁਦ ਕੁਝ ਵੀ ਨਹੀਂ ਕਰਦੇ, ਡੱਕਾ ਨਹੀਂ ਤੋੜਦੇ ਤੇ ਪਰਮਾਤਮਾ ਤੇ ਸਾਰੀ ਗੱਲ ਸੁੱਟ ਦਿੰਦੇ ਨੇ ਕਿ ਉਹਨੇ ਮੇਰੇ ਕਰਮ, ਮੇਰੇ ਲੇਖ ਹੀ ਇਦਾਂ ਲਿਖੇ ਨੇ। ਪਰ ਮੈਂ ਇਸ ਗੱਲ ਬਾਰੇ ਇਦਾਂ ਨਹੀਂ ਸੋਚਦਾ। ਜੇ ਮਿਹਨਤ ਕਰਾਂਗੇ ਤਾਂ ਇੱਕ ਨਾ ਇੱਕ ਦਿਨ ਉਹ ਪਰਮਾਤਮਾ ਫਲ ਜ਼ਰੂਰ ਲਾਉਂਦਾ ਏ। ਤੁਸੀਂ ਕੀ ਸੋਚਦੇ ਹੋ? ਤੁਹਾਡਾ ਇਹਦੇ ਪ੍ਰਤੀ ਕੀ ਓਪੀਨੀਅਨ ਹੈ? ਤਾਂ ਮੈਨੂੰ ਤੁਸੀਂ ਵੀ ਆਪਣਾ ਇਹ ਨਜ਼ਰੀਆ ਜ਼ਰੂਰ ਦੱਸਿਓ।